ਉਹਨਾਂ ਦੀ ਮੰਗ ਇਹ ਹੈ ਕਿ ਤੁਸੀਂ ਸੁਹਿਰਦਤਾ ਦੇ ਨਾਲ ਇਹਨੂੰ ਪਾਰਲੀਮੈਂਟ ਦੇ ਵਿੱਚ ਰੱਖਿਓ।
ਹੂੰ
ਪੰਜਾਬ ਦੇ ਵਿੱਚ ਤੇਰਾਂ ਨੇ, ਇੱਕ ਚੀਜ਼ ਦਾ ਨਹੀਂ ਮੈਨੂੰ ਪਤਾ ਭਾਈ ਅਮਰਤ ਸਿੰਘ ਵਾਲਾ, ਅੰਮ੍ਰਿਤਪਾਲ ਸਿੰਘ ਵਾਲਾ ਉਹ ਕਿਹਨੂੰ ਦੇਣਗੇ, ਕਿਉਂਕਿ ਉਹ ਤਾਂ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ। ਜਿਵੇਂ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕਹਿਤਾ ਕਿ ਜੋ ਮੈਂ ਬਿਆਨ ਦੇਵਾਂਗਾ, ਕੁਝ ਕਹਾਂਗਾ, ਉਹ ਮੇਰੇ ਘਰਦਿਆਂ ਨੂੰ ਸਹੀ ਸਮਝਿਆ ਜਾਵੇ, ਤੇ ਪਰ ਇੱਥੇ ਆ ਕੇ ਡਬਲ ਕੰਮ ਹੋ ਗਿਆ। ਜਦੋਂ ਮਾਤਾ ਨੇ ਉਹ ਬਿਆਨ ਦੇਤਾ ਤੇ ਉਹਦੇ ਤੋਂ ਉਹ ਪਾਸੇ ਹਟ ਗਏ। ਭਾਰਤੀ ਜਨਤਾ ਪਾਰਟੀ ਨੂੰ ਕਿਸਾਨ ਜਥੇਬੰਦੀਆਂ ਕਹਿ ਚੁੱਕੀਆਂ ਨੇ ਕਿ ਤੁਸੀਂ ਜਿੱਤੇ ਨਹੀਂ, ਤੁਸੀਂ ਹਾਰੋ ਆ, ਕਹਿ ਕੇ ਦਿਖਾਓ ਮੋਦੀ ਦੀ ਗਰੰਟੀ ਹੈ ਕਿ।
MSP ਨੂੰ ਲੈ ਕੇ ਕਾਨੂੰਨ ਬਣਾਉਣ ਦੀ ਮੰਗ ਕਰ ਰਹੇ ਨੇ ਕਿਸਾਨ। ਲਗਾਤਾਰ ਉਹਨਾਂ ਨੇ ਧਰਨੇ ਦਿੱਤੇ, ਪ੍ਰਦਰਸ਼ਨ ਕੀਤੇ ਤੇ ਹੁਣ ਵੀ ਇੱਕ ਧਰਨਾ ਕਈ ਬਾਰਡਰਾਂ ਦੇ ਉੱਤੇ ਚੱਲ ਰਿਹਾ। ਹਰਿਆਣੇ ਦੇ ਨਾਲ ਲੱਗਦੇ ਖਨੌਰੀ ਹੋ ਗਿਆ, ਸ਼ੰਭੂ ਬੈਰੀਅਰ ਹੋ ਗਿਆ। ਤੇ ਇਸੇ ਦੇ ਚੱਲਦਿਆਂ ਕਿਸਾਨਾਂ ਨੇ ਅੱਜ ਦਾ ਦਿਨ ਮੁਕੱਰਰ ਕੀਤਾ ਸੀਗਾ ਕਿ ਉਹ ਮੰਗ ਪੱਤਰ ਸੌਂਪਣਗੇ ਐਮਪੀਜ਼ ਨੂੰ, ਮੈਂਬਰ ਪਾਰਲੀਮੈਂਟਸ ਨੂੰ, ਪਰ ਜਿਹੜੇ ਦੋ ਸੌ ਚਾਲੀ ਐਮਪੀ ਨੇ ਭਾਜਪਾ ਦੇ, ਉਹਨਾਂ ਨੂੰ ਮੰਗ ਪੱਤਰ ਨਹੀਂ ਦੇਣਾ। ਮੰਗ ਕੀਤੀ ਜਾ ਰਹੀ ਹੈ ਪ੍ਰਾਈਵੇਟ ਬਿੱਲ ਲਿਆਉਣ ਦੀ MSP ਦੇ ਉੱਤੇ। ਹਰਿਆਣੇ ਦੇ ਵਿੱਚ ਜਿੰਨੇ BJP ਤੋਂ ਇਲਾਵਾ ਜਿੱਤੇ ਉਮੀਦਵਾਰ ਨੇ, ਪੰਜਾਬ ਦੇ ਵਿੱਚ ਜਿੰਨੇ BJP ਤੋਂ ਇਲਾਵਾ ਤੇਰਾਂ ਦੇ ਤੇਰਾਂ ਹੀ ਨੇ, ਬਾਕੀ ਹੋਰ ਥਾਵਾਂ ਦੇ ਉੱਤੇ ਵੀ ਨੇ, ਯੂਪੀ ਦੇ ਵਿੱਚ ਵੀਹ ਦੇ ਕਰੀਬ ਨੇ, ਉਹ ਸਾਰਿਆਂ ਦੇ ਘਰਾਂ ਦੇ ਬਾਹਰ ਜਾਣਗੇ, ਮੰਗ ਪੱਤਰ ਦਿੱਤੇ ਜਾਣਗੇ ਤਾਂ ਜੋ MSP ਦਾ ਮਸਲਾ ਹੈ ਉਹ ਸੁਲਝਾਇਆ ਜਾ ਸਕੇ।
ਪੰਜ ਉਹਦੇ ਵਿੱਚ ਜਿੰਨੀਆਂ ਮੰਗਾਂ ਰੱਖੀਆਂ ਨੇ, ਉਹਨਾਂ ਦੀ ਮੰਗ ਇਹ ਹੈ ਕਿ ਤੁਸੀਂ ਸੁਹਿਰਦਤਾ ਦੇ ਨਾਲ ਇਹਨੂੰ ਪਾਰਲੀਮੈਂਟ ਦੇ ਵਿੱਚ ਰੱਖਿਓ।
ਹੂੰ
ਪੰਜਾਬ ਦੇ ਵਿੱਚ ਤੇਰਾਂ ਨੇ, ਇੱਕ ਚੀਜ਼ ਦਾ ਨਹੀਂ ਮੈਨੂੰ ਪਤਾ ਭਾਈ ਅਮਰਤ ਸਿੰਘ ਵਾਲਾ, ਅੰਮ੍ਰਿਤਪਾਲ ਸਿੰਘ ਵਾਲਾ ਉਹ ਕਿਹਨੂੰ ਦੇਣਗੇ, ਕਿਉਂਕਿ ਉਹ ਤਾਂ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ। ਜਾਂ ਤਾਂ ਉਹ ਜਿਵੇਂ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕਹਿਤਾ ਕਿ ਜੋ ਮੈਂ ਬਿਆਨ ਦੇਵਾਂਗਾ, ਕੁਝ ਕਹਾਂਗਾ, ਉਹ ਮੇਰੇ ਘਰਦਿਆਂ ਨੂੰ ਸਹੀ ਸਮਝਿਆ ਜਾਵੇ, ਤੇ ਪਰ ਇੱਥੇ ਆ ਕੇ ਡਬਲ ਕੰਮ ਹੋ ਗਿਆ। ਜਦੋਂ ਮਾਤਾ ਨੇ ਉਹ ਬਿਆਨ ਦੇਤਾ ਤੇ ਉਹਦੇ ਤੋਂ ਉਹ ਪਾਸੇ ਹਟ ਗਏ। ਤਾਂ ਅਥੋਰਾਈਜ਼ ਕੌਣ ਹੈ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੀ ਥਾਂ ਤੇ? ਬਾਕੀ ਜਿਹੜੇ ਬਾਰਾਂ ਨੇ ਉਹ ਅਵੇਲੇਬਲ ਨੇ, ਸੱਤ ਕਾਂਗਰਸ ਦੇ, ਤਿੰਨ ਆਮ ਆਦਮੀ ਪਾਰਟੀ ਦੇ, ਦਸ, ਦੋ ਆਜ਼ਾਦ, ਉਹ ਜੋ ਇੱਕ ਤਾਂ ਦਿੱਤਾ ਨਹੀਂ ਜਾਣਾ, ਤੇ ਇੱਕ ਅਕਾਲੀ ਦਲ ਵੱਲੋਂ ਬੀਬੀ ਹਰਸਿਮਰਤ ਕੌਰ ਬਾਦਲ। ਇਹਨਾਂ ਨੂੰ ਇਹ ਮੰਗ ਪੱਤਰ ਅੱਜ ਸੌਂਪ ਰਹੇ ਨੇ, ਜਾ ਰਹੇ ਨੇ, ਉਹਨਾਂ ਨਾਲ ਮਿਲ ਵੀ ਰਹੇ ਨੇ ਤੇ ਉਹਨਾਂ ਤੋਂ ਇਹ ਭਰੋਸਾ ਵੀ ਲੈ ਰਹੇ ਨੇ MSP ਦੀ ਗਾਰੰਟੀ ਸਮੇਤ ਜਿਹੜੀਆਂ ਕਿਸਾਨੀ ਮੰਗਾਂ ਨੇ ਤੁਸੀਂ ਪਾਰਲੀਮੈਂਟ ਦੇ ਵਿੱਚ ਉਠਾਓਗੇ। ਭਾਰਤੀ ਜਨਤਾ ਪਾਰਟੀ ਨੂੰ ਕਿਸਾਨ ਜਥੇਬੰਦੀਆਂ ਕਹਿ ਚੁੱਕੀਆਂ ਨੇ ਕਿ ਤੁਸੀਂ ਜਿੱਤੇ ਨਹੀਂ, ਤੁਸੀਂ ਹਾਰੋ ਆ, ਕਹਿ ਕੇ ਦਿਖਾਓ ਮੋਦੀ ਦੀ ਗਾਰੰਟੀ ਹੈ ਕਿ। ਤੇ ਮੋਦੀ ਸਾਹਿਬ ਵੀ ਬਦਲ ਗਏ, ਐਨਡੀਏ ਕੀ ਗਾਰੰਟੀ ਹੈ?
ਜੀ ਹੂੰ ਜੀ।
ਸੋ ਬਹੁਤਾ ਨਹੀਂ ਹੁੰਦਾ, ਤੁਸੀਂ ਅਸਲ ਵਾਲੇ ਪਾਸੇ ਜਾਓ। ਤੇ ਇਹਨਾਂ ਕਿਸਾਨਾਂ ਨੇ ਫੈਸਲਾ ਕਰ ਲਿਆ, ਜਿੱਥੇ ਜਿੱਥੇ ਵੀ ਚੋਣਾਂ ਆਉਣਗੀਆਂ, ਨਵੰਬਰ ਦੇ ਮਹੀਨੇ ਚਾਰ ਰਾਜਾਂ 'ਚ ਚੋਣਾਂ ਆ ਰਹੀਆਂ ਨੇ, ਹਰਿਆਣਾ ਸਮੇਤ, ਉਹਨਾਂ ਚਾਰ ਰਾਜਾਂ ਦੇ ਵਿੱਚ ਇਹ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਨ ਵਾਸਤੇ ਜਾਣਗੇ।
ਹੂੰ
ਤੇ ਦੇਖੋ ਅੱਗੇ ਕੀ ਵਾਪਰਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।